ਐਨੀ ਡਰਿੰਕ ਕੀਤੀ, ਮੈਂ ਕਿਹਾ ਭਾਜੀ ਸਾਈਡ ਤੋਂ ਹੋ ਕੇ ਗੱਲ ਕਰੋ। ਗਾਲਾਂ ਕੱਢੇ ਗੰਦੀਆਂ ਗੰਦੀਆਂ। ਸੰਦੀਪ ਭਾਜੀ ਨੂੰ ਇਹੀ ਕਿਹਾ, ਮੈਂ ਕਿਹਾ ਭਾਜੀ ਤੁਹਾਡੀ ਕੋਈ ਲੜਾਈ ਨਹੀਂ, ਤੁਸੀਂ ਜਾਓ। ਕਹਿੰਦੇ ਨਹੀਂ, ਤੁਸੀਂ ਇੱਟ ਮਾਰੀ। ਭਾਜੀ ਤੁਸੀਂ ਦੱਸੋ, ਆਪਾਂ ਇੱਟ ਇੱਧਰ ਗੱਲ ਹੀ ਮਾਰਾਂਗੇ? ਲੜਾਈ ਤਾਂ ਉੱਧਰ, ਇੱਟ ਉੱਧਰ ਜਾਏਗੀ, ਇੱਧਰ ਥੋੜਾ ਜਾਏਗੀ। ਹਵਾ 'ਚ ਇੱਟ ਜਿੱਧਰ ਮਰਜ਼ੀ ਜਾ ਸਕਦੀ ਹੈ। ਹੁਣ ਇਹਨੂੰ ਮੈਂ ਕਿਹਾ ਭਾਜੀ ਨਾ ਜਾਓ। ਫਟਾਫਟ ਕੁੰਡਾ ਖੋਲਿਆ, ਕੁੜੀ ਨੇ ਇੰਨੀਆਂ ਇੱਟਾਂ ਚਲਾਈਆਂ ਮੇਰੇ ਸਿਰ ਦੇ ਕੋਲ, ਮੇਰੀ ਬਾਂਹ ਟੁੱਟ ਗਈ।
ਜਿਹੜੀ ਤੁਹਾਡੇ ਨਾਲ ਮਾਰਕੁੱਟ ਕਿੰਨੇ ਵੱਲੋਂ ਕੀਤੀ ਗਈ ਹੈ?
ਸਾਹਮਣੇ ਘਰ ਸਾਹਮਣੇ ਇੱਕ ਇੱਧਰ ਮੁੰਡਾ ਹੈਗਾ ਗਿਆਨੀ, ਇੱਕ ਉਹ ਉੱਪਰ ਰਾਹੁਲ, ਲੱਕੀ, ਪ੍ਰਿੰਸ, ਇਹਨਾਂ ਦੇ ਚਾਰ ਮੁੰਡੇ, ਰਾਹੁਲ, ਲੱਕੀ, ਪ੍ਰਿੰਸ ਤੇ ਅੰਕੁਸ਼, ਗਿਆਨੀ, ਇੱਧਰ ਮੁੰਡਾ, ਇੱਕ ਮੁੰਡਾ ਇੱਧਰ ਦਾ, ਚਾਰ ਪੰਜ ਮੁੰਡੇ ਨੇ। ਇਹ ਇੱਕ ਨਹੀਂ, ਉਧਰ ਮੇਰੇ ਹੱਥੀ ਪਿਆ, ਮੇਰੇ ਵਾਲ ਖਿਲਾਰੇ ਇੱਥੇ, ਮੇਰਾ ਗਲਾ ਏਦਾਂ ਫੜਿਆ ਨੇ।
ਹੋਰ ਜਨਾਨੀਆਂ ਦੇ
ਇੱਜ਼ਤ ਹੈ ਸਾਡੀ।
ਕਾਰਨ ਕੀ ਹੈ ਜੀ ਲੜਾਈ ਦਾ?
ਲੜਾਈ ਬਸ ਕੀ, ਬਾਈਕ ਮਾਰੀ ਹੈ।
ਭਾਈ ਕਹਿਣ ਦਾ ਮਤਲਬ
ਬਾਈਕ।
ਮਤਲਬ ਕਿ ਬਾਈਕ ਲੱਗਣ ਨਾਲ ਇਹ ਵਿਵਾਦ ਇੰਨਾ ਵੱਧ ਗਿਆ।
ਉਹਨਾਂ ਦੇ ਬੰਦੇ ਨੇ ਨਹੀਂ ਚੁੱਕਿਆ। ਸ਼ਰਾਬ ਪੀਂਦੇ ਨੇ ਰੱਜ ਕੇ, ਨਸ਼ਾ ਕਰਦੇ ਨੇ। ਪਰਸੋਂ ਉਹਨਾਂ ਦਾ ਬਰਥਡੇ ਸੀ, ਇਹਨਾਂ ਨੇ ਉੱਥੇ ਬੰਬ ਚਲਾਏ, ਇੰਨਾ ਨੀਂਦ ਹਰਾਮ ਕਰਦੇ ਨੇ ਰੋਜ਼ ਸਾਡੀ। 3 ਵਜੇ ਟੈਂਟ ਲਾ ਕੇ ਹੁਣ ਦੇਖੋ ਕਿੰਨੀ ਜਨਤਾ ਆਈ ਹੈ, ਲੜਾਈ ਕਰਨ ਵਾਸਤੇ ਲੈ ਕੇ ਆਏ ਨੇ। ਹੈਗਾ ਮਤਲਬ ਬੰਦਾ।
ਉਹ ਬਿਲਕੁਲ ਆ ਜਿਹੜਾ ਲੇਡੀ।
ਅਸੀਂ ਇਹਨਾਂ ਨੂੰ
ਉਹਦੀ ਜ਼ਿੰਮੇਵਾਰੀ ਪਾਵੇ ਦੀ, ਜੇ ਸਾਡੇ ਘਰ ਚ ਪੂਰੀ ਹੁੰਦੀ ਹੈ, ਅਸੀਂ ਪੂਰੀ ਇੱਜ਼ਤ ਦਿੱਤੀ ਪਾਵੇ ਨੂੰ।
ਅਸੀਂ ਉਹਦੀ
ਜੇ ਸਾਡੇ ਮੁੰਡੇ ਨੂੰ, ਸਾਡਾ ਮੁੰਡਾ ਦਿਨੇ ਦੁਪਹਿਰੀ ਆਣੇ ਸਾਰਿਆਂ ਨੇ, ਕੋਈ ਵੀ ਹਰਜ ਮਰਜ ਹੁੰਦੀ, ਜਿਹੜਾ ਮਰਜ਼ੀ ਕਰੇ, ਜ਼ਿੰਮੇਵਾਰ ਪਾਵਾ। ਇਹ ਮੇਰੀ ਰਿਕਾਰਡਿੰਗ ਕਰ।
ਨਹੀਂ, ਹੁਣ ਤੁਸੀਂ ਥਾਣੇ ਜਾ ਰਹੇ ਹੋ, ਉਹ ਬੁਲਾ ਰਹੇ ਜੀ?
ਮੈਂ ਜਾਵਾਂ।
ਜਾਣਾ, ਅਸੀਂ ਜਾਣਾ।
ਮੈਂ ਜਾਵਾਂਗੀ, ਮੈਨੂੰ ਕੋਈ
ਕਿਉਂਕਿ ਮੇਰੀ
ਨਹੀਂ, ਅਸੀਂ ਥਾਣੇ ਨਹੀਂ ਜਾਣਾ ਯਾਰ।
ਅਸੀਂ ਜਾਵਾਂਗੇ।
ਅਸੀਂ ਥਾਣੇ ਜਾਣਾ ਹੀ ਨਹੀਂ।
ਨਹੀਂ ਜਾਣਾ ਜੀ।
ਥਾਣੇ ਵਾਲੇ ਦੀ ਪਹਿਲੇ ਕਮਿਟਮੈਂਟ ਹੋ ਜਾਂਦੀ।
ਹਾਂ, ਉਹ ਫੋਨ ਪਹੁੰਚ ਗਏ ਹੋਣੇ ਨੇ।
ਅਸੀਂ ਦਫ਼ਤਰ ਜਾਵਾਂਗੇ।
ਪਹੁੰਚ ਗਏ ਫੋਨ।
ਅਸੀਂ ਪੁਲਿਸ ਕਮਿਸ਼ਨਰ ਦਫ਼ਤਰ ਜਾਵਾਂਗੇ, ਸੀਪੀ ਸਾਹਿਬ ਨਾਲ ਗੱਲਬਾਤ ਕਰਕੇ ਇਹਨਾਂ ਦੀ ਪੂਰੀਆਂ ਕੁੰਡਲੀਆਂ ਕਢਾਵਾਂਗੇ ਤੇ ਫੇਰ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ
ਉੱਥੇ ਜਾਵਾਂਗੇ। ਇੱਥੇ ਨਹੀਂ ਜਾਣਾ, ਇੱਥੇ ਇਹਨਾਂ ਨੇ ਨਹੀਂ ਜਾਣਾ ਇੱਥੇ।
ਅਸੀਂ ਜਾਣਾ ਹੀ ਅਸੀਂ ਉੱਥੇ ਜਾਵਾਂਗੇ।
ਅਸੀਂ ਉੱਥੇ ਜਾਣਾ।
ਅਸੀਂ ਉੱਥੇ ਜਾਣਾ।
ਭਾਜੀ, ਤੁਹਾਨੂੰ ਕੌਣ ਕਹਿ ਰਿਹਾ ਚਿੱਟਾ ਵੇਚਦੇ ਇੱਥੇ?
ਸਾਡੇ ਘਰ ਹਰਜ ਮਰਜ ਹੁੰਦੀ ਹੈ।
ਤੁਹਾਡੇ ਹੀ ਬੰਦੇ ਕਹਿ ਰਹੇ ਜੀ, ਬਾਹਰ ਜਿਹੜੇ ਖੜੇ ਸੀਗੇ।
ਉਹਨਾਂ ਦੇ ਬੱਚੇ ਮਰ ਜਾਣ, ਉਹਨਾਂ ਦੇ ਕੱਖ ਨਾ ਰਹੇ ਜਿਹੜਾ ਸਾਡੇ ਘਰ ਨਹੀਂ ਕੋਈ ਤੁਸੀਂ ਆਪ
ਜਿਹੜੇ ਵੇਚਦੇ ਉਹ ਨਹੀਂ ਪਤਾ। ਜਿਹੜੇ ਨਹੀਂ ਵੇਚਦੇ ਉਹਨਾਂ ਦਾ ਝੂਠਾ ਬਲੇਮ ਲਾ। ਚਲੋ ਤੁਸੀਂ ਪੁੱਛ ਲਓ, ਪੁੱਛ ਪੜਤਾਲ ਕਰੋ ਕੌਣ ਸਾਡੇ ਘਰ ਚ ਵੇਚਦਾ।
ਰਾਤ ਇਹਨਾਂ ਨੂੰ ਵੀ ਪਤਾ ਹੈ, ਇਸ ਘਰ ਨੂੰ ਪਤਾ ਹੈ, ਸਭ ਨੂੰ ਪਤਾ ਹੈ।
ਸਾਡੇ ਤੇ ਕਿੰਨੀ ਦੇਰ ਤੋਂ ਨਸ਼ਾ ਵੇਚਦਾ? ਕੋਈ ਬੰਦੇ ਪਛਾਣਾ ਨਹੀਂ, ਬਾਕੀ ਇਹਨਾਂ ਦੇ ਜਿਹੜੇ ਨਾਲ ਨੇ ਟੱਬਰ ਟੱਬਰ ਹੀ ਸਾਰੇ ਹੀ।
ਮਤਲਬ ਗੱਲਬਾਤ ਸਾਰੀ ਬੱਚਿਆਂ ਤੋਂ ਹੋਈ ਹੈ।
ਬੱਚਿਆਂ ਨੂੰ ਗੱਲ ਹੋਈ ਹੈ, ਇਹਨਾਂ ਨੇ ਰੋਜ਼ ਹੀ ਬੱਚੇ ਨੂੰ ਟੌਰਚਰ ਕਰਦੇ ਆ।
ਬਾਹਰ ਆ ਜਾ।
ਅਸੀਂ ਇਹ ਸੋਚਿਆ ਚੱਲ ਮਹੱਲੇ ਦਾ ਆਪਾਂ ਨਹੀਂ ਵਿਗਾੜਨੀ, ਇੱਕ ਮਹੱਲੇ ਪਰ ਇਹਨਾਂ ਨੇ ਕਿੰਨੇ ਜਣੇ ਮੀਡੀਆ ਦੇ ਹੁੰਦੇ ਹੁੰਦੇ ਕਿੰਨੀ ਗਾਲ ਕੱਢੀ ਉਹਨਾਂ ਨੇ।
ਨਹੀਂ ਭਾਜੀ, ਸਵਾਲ ਲੋ
ਕੁੜੀਆਂ। ਤਿੰਨ ਜਣੇ ਆ।
ਭਾਈ, ਕਹਿੰਦੇ ਨਸ਼ੇ ਨਹੀਂ, ਨਸ਼ਾ ਵੇਚਦੇ ਤੁਸੀਂ, ਚਿੱਟਾ ਵੇਚਦੇ ਤੁਸੀਂ।
ਸਾਰੇ ਆ। ਭਾਈ, ਤੁਸੀਂ ਕਹਿੰਦੇ ਹੋ ਕਰੋ, ਕੌਣ ਵੇਚਦਾ ਆ ਕਿ ਮੈਂ ਵੇਚਦਾ ਤਾਂ ਫੋਟੋ ਉਹ ਰੋਕ ਲਾ ਰਹੇ ਨਾ ਭਾਈ, ਉਹਨਾਂ ਵੱਲੋਂ ਹੀ ਜਿਹੜੇ ਤੁਹਾਨੂੰ ਕਹਿ ਰਹੇ ਉਹਨਾਂ ਦਾ ਕੰਮ ਨਹੀਂ ਹੈਗਾ।
ਇਹ ਝੂਠ ਬੋਲਦੇ।
ਭਾਈ, ਦੁਨੀਆ ਨੂੰ ਪਤਾ ਹੈ, ਮੀਡੀਆ ਛੱਡੋ ਭਾਈ, ਸਾਰਿਆਂ ਨੂੰ ਪਤਾ ਕਿੱਥੇ ਕੀ ਹੁੰਦਾ, ਕਿੱਥੇ ਕੀ ਨਹੀਂ ਹੁੰਦਾ।
ਅੱਛਾ ਜੀ।
ਇਹਨਾਂ ਦੇ ਕਹਿਣ ਤੇ ਪਤਾ ਲੱਗਣਾ ਹੈ। ਪੁਲਿਸ ਵਾਲੇ ਉਹਨਾਂ ਨੂੰ ਪਤਾ ਲੱਗੂਗਾ ਚਿੱਟਾ ਵੇਚਦਾ।
ਅੱਛਾ ਜੀ, ਮਤਲਬ ਜਿਹੜਾ ਕਹਿਣ ਦਾ ਨਸ਼ਾ ਵੇਚਦੇ ਹੋ, ਨਸ਼ਾ ਵੇਚਦੇ ਹੋ।
ਉਹ ਪਤਾ ਭਾਜੀ, ਸਾਰੀ ਦੁਨੀਆ ਨੂੰ ਪਤਾ।
ਨਹੀਂ, ਸਾਨੂੰ ਨਹੀਂ ਪਤਾ ਨਾ, ਤੁਹਾਨੂੰ ਨਹੀਂ ਪਤਾ, ਤੁਸੀਂ
ਭਾਜੀ, ਤੁਸੀਂ ਚੈੱਕ ਕਰ ਲਿਓ ਮਹੱਲੇ ਜਾ ਕੇ, ਆਪਾਂ ਕੱਲੀ ਕਿਸੇ ਦੇ ਬਲੇਮ ਕਿਉਂਕਿ ਉਲਟਾ ਉਹ ਲੜਾਈਆਂ ਸਾਡੇ ਭਾਈ 30 35 ਜਣੇ ਕੁੜੀ ਤੇ ਹਮਲਾ ਕਰਨ।
ਸਾਨੂੰ ਨਹੀਂ ਪਤਾ।
ਮੈਂ ਤੁਹਾਡੇ ਭਰਾ ਵਾਂ, ਤੁਹਾਡੇ ਮੈਂਬਰ ਅੱਜ ਜੇ ਅਸੀਂ ਚਿੱਟਾ ਵੇਚਣ ਵਾਲੇ ਆ ਤੇ ਅਸੀਂ ਇਹੋ ਜਿਹੇ ਘਾਟ ਰੱਖਦੇ ਆ, ਦੇਖੋ ਯਾਰ।
ਉੱਚੀ ਕਰਕੇ ਦਿਖਾ, ਸਾਰਿਆਂ ਨੂੰ ਪਤਾ ਲੱਗੇ।
ਆਹ ਦੇਖੋ।
ਭਾਜੀ, ਉਹ ਤੇ ਕਹਿੰਦੇ ਕਿ ਸੋਵਾ ਖਾ ਲਓ ਬੱਚਿਆਂ ਦੀ ਜੇ ਝੂਠ ਬੋਲਦੇ।
ਮੈਂ ਭਰਾ ਨਸ਼ਾ ਵੇਚਦਾ।
ਕਹਿੰਦਾ ਭਰਾ ਵੀ ਵੇਚਦਾ। ਭਰਾ ਕੌਣ ਹੈ? ਤੁਸੀਂ ਉਹਨਾਂ ਦੇ ਭਰਾ?
ਭਰਾ ਤੁਸੀਂ ਹੋ।
ਭਰਾ ਤੁਸੀਂ ਉਹਨਾਂ ਦੇ?
ਇੱਕ ਮਿੰਟ ਯਾਰ, ਇੱਕ ਮਿੰਟ, ਇਹਨੂੰ ਕੱਖ ਨਹੀਂ ਪਤਾ। 15 ਸਾਲ ਸਾਰੀ ਉਮਰ ਮੈਂ ਸੇਵਾ ਕੀਤੀ ਸ਼੍ਰੀ ਰਾਮ ਦੀ। ਇਹਨਾਂ ਬੰਦਿਆਂ ਨਾਲ ਮੈਂ 1% ਨਹੀਂ ਤੁਰਦਾ। ਅਸੀਂ ਮਹਿਕਮੇ ਜ਼ਰੂਰ ਆ, ਅਸੀਂ ਆਪਣੀ ਰੋਜੀ ਰੋਟੀ ਖਾਂਦੇ ਆ। ਪੁਲਿਸ ਮਾੜੀ ਨਹੀਂ ਹੈਗੀ, ਪੁਲਿਸ ਵਿੱਚ ਚੰਗੇ ਬੰਦੇ ਵੀ ਨੇ। ਇਹਨਾਂ ਬੰਦਿਆਂ ਨੇ ਖਰਾਬ ਕੀਤੇ।
ਵੀਰ ਜੀ, ਇੱਕ ਹੋਰ ਗੱਲ ਆ, ਇੱਕ ਹੋਰ ਗੱਲ ਆ।
ਰੱਖ ਲਓ ਥੱਲੇ।
ਸੰਦੀਪ ਬਾਬਾ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਦਾ ਕਹਿਣਾ ਕਿ ਜਦੋਂ ਇਹਨਾਂ ਦੀ ਲੜਾਈ ਹੋਈ ਤਾਂ ਸਾਡੇ ਬਰਾਦਰੀ ਨੂੰ ਗਾਲਾਂ ਕੱਢਣੇ ਸ਼ੁਰੂ ਕਰਤੀਆਂ।
ਭਾਜੀ, ਮੇਰੀ ਗੱਲ ਸੁਣੋ, ਜੇ ਮੈਂ ਬਰਾਦਰੀ ਨੂੰ ਗਾਲਾਂ ਕੱਢੀਆਂ ਜਾਂ ਰਿਪੋਰਟਿੰਗ ਕਿੱਥੋਂ ਪੁੱਛੋ।
ਰਿਪੋਰਟਿੰਗ ਤੇ ਲਿਆਓ ਨਾ।
ਜਾਓ।
ਭਾਜੀ, ਉਹ ਏਦਾਂ ਨਹੀਂ ਕਹਿ ਰਹੇ ਫੋਨ 'ਤੇ ਕੱਢੀ, ਉਹ ਕਹਿ ਰਹੇ ਕਿ ਉੱਪਰੋਂ ਗਾਲਾਂ ਕੱਢਦਾ ਪਿਆ ਸੀ ਬਰਾਦਰੀ
ਅਸੀਂ ਗਾਲ ਕੱਢੀ ਨਹੀਂ ਕਿਸੇ ਨੂੰ।
ਆਪਾਂ ਪਾਗਲ ਥੋੜ੍ਹੀ।
ਕਿਉਂਕਿ ਰਿਕਾਰਡਿੰਗ ਏਦਾਂ ਥੋੜਾ ਬਣ ਜਾਏਗੀ ਭਾਜੀ।
ਸਭ ਤੋਂ ਜ਼ਿਆਦਾ
ਇੱਥੇ ਜੰਮੇ ਬਲੇ ਆ, ਇੱਕ ਦੂਜੇ ਦੇ ਘਰਾਂ 'ਚ ਖਾ ਖਾ ਕੇ ਵੱਡੇ ਹੋਏ ਆ ਅਸੀਂ।
ਆਪਣੇ ਮਰਨਾ, ਆਪਣੇ ਉੱਥੇ ਫੱਟੇ ਦੇ ਇਹ ਕੋਈ ਨਹੀਂ ਦੇਣਾ।
ਸਭ ਇਨਸਾਨ ਆ।
ਯਾਰ, ਇਹ ਤੋਂ ਵੱਡਾ ਕੌਣ ਹੈ?
ਇਨਸਾਨੀਅਤ ਜ਼ਰੂਰ।
ਇਹ ਨਾਲ ਗਲੀ 'ਚ ਪਰਾਗਾ ਵਿਕਦਾ ਜੇ, ਆਇਓ ਮੈਂ ਤਾਂ।
ਕੀ ਵਿਕਦਾ?
ਪਰਾਗੇ।
ਪਰਾਗੇ ਵੇਚਦੇ?
ਪਰਾਗੇ, ਪਰਾਗੇ ਐਵੇਂ ਦਾ ਮੁੰਡਾ।
ਮਤਲਬ ਅੱਜ ਵੀ ਤੁਸੀਂ ਆਵਾਜ਼ ਚੱਕੀ, ਉਦੋਂ ਕਿਉਂ ਨਹੀਂ ਚੱਕੀ ਆਵਾਜ਼ ਪਹਿਲੇ ਤੁਸੀਂ?
ਰਾਤੀ ਪਤਾ ਲੱਗਾ।
ਨਹੀਂ, ਕੀ ਵਿਕਦਾ ਜੀ ਇੱਥੇ?
ਪਰਾਗੇ।
ਉਹ ਕੀ ਹੁੰਦਾ?
ਉਹ ਜਿਹੜਾ
ਕੌਣ ਵੇਚਦਾ ਜੀ, ਕੌਣ ਵੇਚਦਾ?
ਜੱਗੀ।
ਜੱਗੀ ਕੌਣ ਹੈ?
ਜੱਗੀ ਦਾ ਇਹ ਨਾਲ ਰਹਿੰਦਾ ਇਹ ਪੁਰਾਣਾ ਦਾ ਮੁੰਡਾ, ਬਿਜਲੀ ਵਾਲਿਆਂ ਦਾ।
ਬਹੁਤ ਥੱਲੇ ਯਾਰ ਮੈਂ ਤਾਂ।
ਬਿਜਲੀ ਵਾਲਿਆਂ ਦਾ ਮੁੰਡਾ ਪਰਾਗੇ ਵੇਚਦਾ। ਇੱਧਰ ਇੱਕ ਗਿਆਨੀ ਮੁੰਡਾ ਨੂੰ ਸਮਝਾਣਗੇ, ਮੇਰੀ ਕੁੜੀ ਨੂੰ ਕੁੱਟ ਦਿੱਤਾ ਬੈਟਾਂ ਨਾਲ।
ਕੁੱਟਣ ਦਾ ਕਾਰਨ ਕੀ ਸੀ? ਕੁੱਟਣ ਦਾ ਕਾਰਨ ਕੀ ਸੀ ਬੈਟਾਂ ਨਾਲ?
25 30
ਰਾਤੀ ਲੜਾਈ ਹੋਈ ਹੈ ਮਾੜੀ ਮੋਟੀ, ਠੀਕ ਹੈ, ਰਾਤੀ ਨਿਬੜ ਗਈ ਹੈ।
ਨਹੀਂ ਮਾਰੂਗੇ।
ਇਹ ਆ ਸਾਰਿਆਂ ਨੂੰ ਇਕੱਠੇ ਕਰਕੇ ਲੈ ਆਏ ਨੇ, ਪਤਾ ਨਹੀਂ ਕੌਣ ਕੌਣ।
ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਤਾਂ ਨਸ਼ਾ ਵੇਚਦੇ ਨੇ, ਤਾਂ ਪੁਲਿਸ ਨੂੰ ਪਤਾ ਨਹੀਂ?
ਹਾਂਜੀ, ਸਭ ਨੂੰ ਪਤਾ ਹੈ, ਕੋਲ ਵਕਾਂਦੇ ਜੇ ਇਹ ਟੈਂਟ ਵਾਲੇ, ਸਭ ਨੂੰ ਪਤਾ।
ਪੁਲਿਸ
ਸਾਰਾ ਕੁਝ ਪਤਾ।
ਬਸ ਮੈਂ ਨਾ ਕਹਿਣਾ ਚਾਹੁੰਦੀ ਹਾਂ।
ਪਹੁੰਚੋਗੇ ਉੱਥੇ।
ਭਾਜੀ, ਅੱਜ ਸਾਰਾ ਵਿਵਾਦ ਕੀ ਹੋਇਆ? ਅੱਜ ਕੀ ਹੋਇਆ ਸਾਰਾ?
ਮੈਂ ਬਾਅਦ ਚ ਆਵਾਂ, ਮੇਰੀ ਮੰਮੀ ਨੂੰ ਪਤਾ।
ਉਹ ਗਏ ਹੀ ਕਾਕੇ ਸਮਝਾਣ।
ਨਾਮ ਨਾ ਬੋਲੋ, ਨਾਮ
ਜੇਠ ਦਾ ਮੁੰਡਾ ਸਮਝਾਣ ਗਿਆ ਸੀਗਾ। ਉਹ ਮੁੰਡਿਆਂ ਨੇ ਨਾ, ਇਹਨਾਂ ਦਾ ਮੁੰਡਾ ਆਇਆ ਵੇ ਇਹ ਰਾਜੂ ਦਾ, ਇਹਨੇ ਇੱਕ ਚਲੇ ਨੇ ਬੈਟ ਸਾਡਾ ਖੋ ਕੇ ਨਾ ਤੇ ਸਾਡੇ ਨੂੰ ਚੱਕ ਕੇ ਤੇ ਉਧਰ ਮਾਰ ਗਿਆ।
ਬਾਬਾ ਫੋਨ ਥੱਲੇ ਕਰੀ।
ਸਾਡੀ ਕੁੜੀ ਨੂੰ ਕੁੱਟਣ ਲੱਗ ਪਿਆ। ਉਹਨਾਂ ਨੇ ਮਾਰ ਲਿਆ।
ਮੈਂ ਤੇ ਉੱਧਰ ਚੱਲਦਾ ਫਿਰ।
ਅੱਛਾ, ਉਹ ਸਮਝਾਣ ਗਏ, ਸਾਡਾ ਫਰਜ਼ੀ ਸਮਝਾਣਾ ਕਾਕੇ ਤੂੰ ਤੀਸਰੇ ਮਹੱਲੇ ਲੜਾਈ ਲੈਣ ਤੇ ਕੋਈ ਮਤਲਬ ਨਹੀਂ ਹੈਗਾ।
ਬਾਈ ਗੱਲ।
ਸਾਡੀ ਅਮਨ ਸਾਹਮਣੇ ਲੜਾਈ ਹੈ, ਕੋਈ ਗੱਲ ਨਹੀਂ, ਕਦੀ ਲੜਨਾ ਕਦੀ ਬੋਲਣਾ, ਠੀਕ ਹੈ? ਤੁਹਾਡਾ ਵੀ ਵਿੱਚ ਕੋਈ ਰੋਲ ਨਹੀਂ ਆਉਂਦਾ। ਇਹਨਾਂ ਨੂੰ ਪੁੱਛੋ ਵੀ ਇੱਧਰਲੇ ਮੁੰਡੇ ਦਾ ਤੇ ਇੱਧਰਲੇ ਮੁੰਡੇ ਦਾ ਕੀ ਰੋਲ ਰੋਲ ਕੀ ਹੈ?
ਤੁਸੀਂ ਦੇਖ ਲਓ ਕਿੰਨੇ ਜਣੇ ਆ ਸਾਰੇ ਇਕੱਠੇ
ਭਾਈ, ਇੱਕ ਮਿੰਟ, ਮਾਤਾ ਨੂੰ ਗੱਲ ਕਰੋ।
ਕੀ ਰੋਲ ਹੈ? ਜੇ ਸਾਡੇ ਕੋਲ ਕੋਈ ਚਿੱਟਾ ਨਿਕਲੇਗਾ ਜਾਂ ਕੋਈ ਸਮੈਕ ਨਿਕਲੇਗੀ ਜਾਂ ਕੋਈ ਸ਼ਰਾਬ ਨਿਕਲੇਗੀ, ਆਪਾਂ ਸਾਡੇ
ਮਾਤਾ ਜੀ, ਕਹਿਣ ਦਾ ਮਤਲਬ ਨਸ਼ੇ ਕਾਰਨ ਲੜਾਈ ਹੋਈ ਸਾਰੀ?
ਨਸ਼ੇ ਕਰ, ਨਸ਼ੇ ਕਰ, ਨਸ਼ੇ ਕਰ। ਇਹਨਾਂ ਨੇ ਰਾਤੀ ਨਸ਼ਾ ਕੀਤਾ, ਸ਼ਰਾਬ ਪੀ ਕੇ।
ਭਾਜੀ, ਕਿੰਨਾ ਕਿੰਨਾ ਨੇ ਕੀਤਾ ਨਸ਼ਾ ਤੁਸੀਂ ਨਾਂ ਲੈ ਰਹੇ ਹੋ?
ਇੱਕ ਰਾਹੁਲ, ਇੱਕ ਅੰਕੁਸ਼, ਇੱਕ ਲੱਕੀ, ਇੱਕ ਰਾਜੂ, ਇੱਕ ਜਤਿਨ, ਇੱਕ ਮੁੰਡਾ ਹੋਰ।
ਤੇ ਪਾਵੇ ਸਾਹਿਬ ਦਾ ਕੀ ਰੋਲ ਹੈਗਾ ਵਿੱਚ ਰੋਲ?
ਕੋਈ ਰੋਲ ਨਹੀਂ।
ਉਹਦਾ ਨਹੀਂ ਕੋਈ ਰੋਲ।
ਉਹਦਾ ਰੋਲ ਹੀ ਕੋਈ ਨਹੀਂ।
ਤੇ ਤੁਸੀਂ ਹੁਣੇ ਕਹਿ ਰਹੇ ਕਿ ਨਸ਼ਾ ਵੇਚਦੇ ਬਾਬਾ ਸਾਹਿਬ, ਤੁਸੀਂ ਉੱਪਰੋਂ ਕਹਿ ਤੇ ਰਹੇ ਸੀ ਹੁਣੇ।
ਇੱਟਾਂ ਮਾਰੀਆਂ ਸਾਡੇ ਫਿਰ।
ਅੱਛਾ, ਪਾਵੇ ਨੇ ਵੀ ਤੁਹਾਡੇ ਇੱਟਾਂ ਮਾਰੀਆਂ?
ਉਹ ਸਾਡੇ ਮੁੰਡਿਆਂ ਵਰਗਾ ਹੈ, ਉਹ ਮੇਰੇ ਮੁੰਡਿਆਂ ਵਰਗਾ।
ਭਾਈ ਉਹਨਾਂ ਦਾ
ਨਹੀਂ, ਕੋਠੇ ਤੇ ਭਾਜੀ, ਇੱਕ ਮਿੰਟ, ਇੱਕ ਮਿੰਟ ਜੀ ਬਾਬਾ, ਭਾਜੀ ਸਵਾਲ ਲੈ ਲਓ। ਕੋਠੇ ਤੇ ਤੁਸੀਂ ਕਹਿ ਰਹੇ ਕਿ ਬਾਬਾ ਸਾਹਿਬ ਨਸ਼ੇ ਵੇਚਦੇ ਆ, ਪਰ ਤੁਸੀਂ ਹੁਣ ਕਹਿ ਰਹੇ ਕਿ ਉਹਨਾਂ ਨੇ ਇੱਟਾਂ ਮਾਰੀਆਂ।
ਇੱਟਾਂ ਜਦੋਂ ਜਦੋਂ ਉਹਨੇ ਮੇਰੇ ਇੱਟ ਮਾਰੀ ਇੱਕ ਦੋ, ਫਿਰ ਮੈਂ ਕਿਹਾ ਤੇਰਾ ਕੰਮ ਕੀ ਹੈ, ਤੈਨੂੰ ਪਤਾ, ਇਹਨੂੰ ਸਾਰਾ ਪਤਾ ਮੇਰਾ ਮਨ ਮੁਲਾਜ਼ਮ।
ਤੁਸੀਂ ਦੱਸ ਦਿਓ ਭਾਜੀ, ਮੁਲਾਜ਼ਮ ਕੀ ਕੰਮ ਹੈ, ਦੱਸ ਦਿਓ, ਤੁਸੀਂ ਦੱਸ ਦਿਓ।
ਮੈਂ ਤੁਹਾਨੂੰ ਦੱਸ ਦਿੰਦਾ, ਇਹਦਾ ਰਿਕਾਰਡ ਜਿਹੜਾ ਨਾ, ਜਦੋਂ ਇਹ ਮੇਰੇ ਨਾਲ ਬੈਠ ਕੇ ਗੱਲ ਕਰੇਗਾ ਆਮਣੇ ਸਾਹਮਣੇ, ਫਿਰ ਇਹਨੂੰ ਰਿਕਾਰਡ ਦੇ ਦਾਂਗੇ। ਜਦੋਂ ਮੇਰੇ ਨਾਲ ਆਮਣੇ ਸਾਹਮਣੇ ਬੈਠ ਗੱਲ ਸ਼ੀਤਲ ਗੁਲਾਮ ਨੂੰ ਵੀ ਪਤਾ ਮੇਰਾ ਭਰਾ ਹੈ।
ਕੀ ਰਿਕਾਰਡ ਕੀ ਦਊਗੇ ਤੁਸੀਂ?
ਕਿਉਂਕਿ ਭਾਜੀ ਉਹ ਵੀ ਤੁਹਾਡੇ ਉੱਪਰ ਆਰੋਪ ਲਗਾ ਰਹੇ ਨਾ ਕਿ ਤੁਸੀਂ ਚਿੱਟਾ ਵੇਚਦੇ ਹੋ।
ਮੈਂ ਚਿੱਟਾ ਇੱਕ ਮਿੰਟ, ਇੱਕ ਮਿੰਟ, ਜਿਹੜਾ ਬੰਦਾ ਚਿੱਟਾ ਵੇਚਦਾ ਹੋਵੇ, ਸਰਕਾਰੀ ਮਹਿਕਮੇ ਨੂੰ ਨੌਕਰੀ ਮਿਲਦੀ ਹੈ?
ਉਹਨਾਂ ਨੇ ਆਰੋਪ ਲਾਇਆ।
ਤੁਸੀਂ ਦੱਸੋ।
ਨਹੀਂ, ਮੈਂ ਉਹੀ ਕਹਿ ਰਿਹਾ ਨਾ ਕਿ ਉਹ ਵੀ ਤੁਹਾਡੇ ਉੱਪਰ ਆਰੋਪ ਲਗਾ ਰਹੇ ਨਾ।
ਤੇ ਤੁਸੀਂ
ਦੱਸ ਦਿਓ ਕਿ
ਨਹੀਂ, ਇੱਕ ਮਿੰਟ, ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, 14 ਸਾਲ ਹੀ ਸ਼੍ਰੀ ਰਾਮ ਨੂੰ ਦੇ ਮੈਂਬਰ ਰਿਹਾ ਨਾ ਤੇ ਮੈਂ ਚਿੱਟੇ ਨਾਲ ਫੋਟੋ ਲਾਣਾ ਵਾ ਤੇ ਨਾ ਮੈਂ ਚਿੱਟੇ ਨਾਲ ਤੁਰਨਾ ਵਾ। ਠੀਕ ਹੈ, ਇਹਨੂੰ ਇਹ ਵੀ ਪਤਾ ਮੈਂਬਰ ਹੈ, ਪਰ ਹੁਣ ਇਹਨੂੰ ਪਤਾ ਲੱਗਿਆ ਮੀਡੀਆ ਆ ਗਈ ਹੈ, ਸੱਚਾਈ ਸਾਹਮਣੇ ਆਈ ਨਹੀਂ ਹੈ। ਭਾਜੀ ਅਸੀਂ ਮਰ ਜਾਈਏ ਜਾਂ ਜੀਏ, ਸਾਡੀ ਛੱਡ ਦੋ ਗੱਲ, ਆਉਣ ਵਾਲਾ ਭਵਿੱਖ ਬਚਾਉਣਾ ਆਪਾਂ। ਇਹਨਾਂ ਦੇ ਉੱਤੇ ਐਦਾਂ ਹੀ ਵੀਡੀਓ ਵਾਇਰਲ ਕਰ ਦੋ ਭਾਜੀ, ਪੰਜ ਸੱਤ ਬੰਦੇ ਨੇ ਕੈਂਪ 'ਚ ਯਾਦ ਨਹੀਂ ਹੈਗੀ।
ਕੌਣ ਕੌਣ ਕੌਣ, ਬੋਲੋ ਨਾ।
ਦੇਖੋ, ਮੈਂ ਸਾਰਿਆਂ ਦਾ ਨਾਂ ਨਹੀਂ ਲੈਣਾ। ਪਤਾ ਕੀ ਗੱਲ ਹੈ, ਅੱਜ ਕੱਲ੍ਹ ਦੇਖੋ ਅਸੀਂ ਬਾਲ ਬੱਚੇ ਵਾਲੇ ਆ।
ਬਿਲਕੁਲ, ਬਿਲਕੁਲ ਠੀਕ ਹੈ।
ਅਸੀਂ ਖੁੱਲ ਕੇ ਨਹੀਂ ਆਸਦੇ, ਭਗਵੰਤ ਮਾਨ ਦੀ ਸਕੀਮ ਹੈ।
ਮੈਂ ਤੁਹਾਡੇ ਕਹਿਣ ਨਾਲ ਕਿ ਭਾਰੂ ਕੈਂਪ ਚ ਨਸ਼ਾ ਵਿਕਦਾ।
ਬਹੁਤ ਬਹੁਤ ਜ਼ਿਆਦਾ ਭਾਜੀ।
ਭਾਜੀ
ਮੈਂ ਕਿੱਦਾਂ ਕਹਾਂ ਭਾਜੀ, ਮਾਵਾਂ ਰੋਂਦੀਆਂ ਪਈਆਂ।
ਅਜੇ 24 ਸਾਲ ਦਾ ਬੱਚਾ।
ਬਰੈਗਾ ਕੌਣ ਵੇਚਦੇ ਤੇ ਬਰੈਗਾ ਕੌਣ?
ਜਤੀ ਵੇਚਦਾ।
ਸਾਰੇ ਵੇਚਦੇ ਆ, ਸਾਰੀ ਦੁਨੀਆ ਵੇਚਦੀ।
ਭਾਈ, ਤੁਸੀਂ ਪੁਲਿਸ ਕਮਿਸ਼ਨਰ ਦਫ਼ਤਰ ਲੱਗੇ ਹੋ, ਤੁਸੀਂ ਕੋਈ ਕਾਰਵਾਈ ਨਹੀਂ ਕਰਾ ਸਕਦੇ ਕਹਿ ਕੇ?
ਦੇਖੋ, ਮੈਂ ਪੁਲਿਸ ਕਮਿਸ਼ਨਰ ਲੱਗਾ।
ਭਾਈ, 25 ਜਣੇ ਨੇ ਕਾਰਵਾਈ ਕਰਨੀ ਹੈ, ਅਸੀਂ ਤਾਂ ਆਪਣਾ ਬਚਾ ਕੇ
ਕਾਰਵਾਈ ਕੀ
ਮਾਤਾ ਜੀ ਰੋਵੋ ਨਾ, ਚਲੋ ਰੋਵੋ ਨਾ।
ਮਾਤਾ ਜੀ ਰੋਵੋ ਨਾ, ਰੋਵੋ ਨਾ।
ਹੋਣੀ ਹੈ ਜਿਹੜਾ
ਮੇਰਾ ਬਾਥਰੂਮ ਵਿੱਚੋਂ ਆ ਕੇ, ਮੇਰਾ ਬਾਥਰੂਮ ਵਿੱਚੋਂ ਗਿਆ, ਦੱਸੋ ਇਹਨਾਂ ਨੇ
ਇੱਕ ਸਾਈਡ ਤੇ ਤਿੰਨ ਜਣੇ ਹੁੰਦੇ, ਇੱਕ ਸਾਈਡ ਤੇ 30 ਜਣੇ ਹੁੰਦੇ।
25 ਜਣੇ, ਅਸੀਂ ਦੋਨੋਂ ਮਾਵਾਂ ਧੀਆਂ 50 ਬੰਦੇ।
ਭਾਜੀ ਅੱਛਾ, ਤੁਹਾਡੇ ਵੀ ਉਲਟਾ ਤੁਹਾਡੇ ਆਏ ਭਾਈ, ਪਿੱਛੇ ਲਾ ਲਓ।
ਸਾਡੇ ਇੱਟਾਂ ਮਾਰ ਲਾ।
ਭਾਈ ਤੁਸੀਂ
ਓਏ ਆਪਸ ਚ ਲੜਦੇ ਪਏ ਕਿਤੇ ਮੁੰਡੇ, ਕਿਉਂ ਪਤਾ ਨਹੀਂ ਭਾਈ, ਆਹ ਮੁੰਡੇ ਖੜੇ। ਅੱਛਾ ਜੀ, ਉਹ ਆਪਾਂ ਦੇਖਣਾ ਆਪਾਂ ਨਾਲ ਹੀ ਸਾਡੇ
ਉਲਟਾ ਤੁਹਾਡੇ ਵੱਲੋਂ।
ਇੱਟਾਂ ਵੱਜ ਰਹੀਆਂ ਔਰ ਆਪਾਂ ਕੱਲ ਹੀ ਇਹ ਗੱਲ ਕਹੀ। ਨਹੀਂ, ਨਸ਼ਾ ਵੇਚਦੇ, ਨਸ਼ਾ ਵੇਚਦੇ ਨੇ ਜੀ। ਜਦੋਂ ਆਪਾਂ ਕੱਲ ਹੀ ਇਹ ਗੱਲ ਕਹੀ ਵੀ ਜਦੋਂ ਨਸ਼ੇ ਦਾ ਵਿਰੋਧ ਕਰਾਂਗੇ। ਕਾਹਦਾ ਨਸ਼ਾ ਵੇਚਦੇ? ਕਾਹਦਾ ਵੇਚਦੇ? ਚਿੱਟਾ ਵੇਚਦੇ ਆ ਸਾਰੇ। ਇਹ ਵੇਚਦੇ ਬਿਲਕੁਲ, ਇਹਦਾ ਭਰਾ ਵੇਚਦਾ ਜੀ।
ਕੀ ਨਾਮ ਕੀ ਉਹਦਾ?
ਸਾਡੇ ਬੰਦਿਆਂ ਦੇ ਉੱਤੇ।
ਕੀ ਨਾਮ ਕੀ ਉਹਦਾ?
ਥੱਲੇ ਆ ਜਾ ਭਾਈ, ਗੱਲ ਆ, ਥੱਲੇ ਆ ਕੇ ਗੱਲ ਕਰੋ।
ਭਾਈ ਥੱਲੇ ਆਓ।
ਕਮਿਸ਼ਨਰ ਦਫ਼ਤਰ ਲੱਗਾ ਬਸ, ਹਰ ਇੱਕ ਨੂੰ ਕਮਿਸ਼ਨਰ ਮੈਡਮ ਦੀਆਂ ਧਮਕੀਆਂ ਦਿੰਦਾ।
ਨਹੀਂ, ਜੇ ਕਮਿਸ਼ਨਰ ਦਫ਼ਤਰ ਲੱਗਾ ਤੇ ਧਮਕੀਆਂ ਦੋਗੇ ਜੀ?
ਨਿਆਣੇ ਦੇ ਸਿਰ ਪਾੜ ਵੇਲੇ ਖੜੇ ਹੁੰਦੇ ਭਾਈ।
ਭਾਈ ਇਹ ਤੇ ਧੱਕਾ ਹੀ ਹੋ ਗਿਆ ਫਿਰ। ਭਾਈ ਇਹ ਧੱਕਾ ਹੀ ਕਰਦਾ ਪਿਆ ਵਾ, ਧੱਕਾ ਹੀ ਕਰਦਾ। ਨਹੀਂ ਨਹੀਂ, ਧੱਕਾ ਹੀ ਕਰੀ ਜਾਂਦਾ।
ਆਹੋ ਭਾਈ, ਬੱਚੇ ਬੱਚੇ ਦੀ ਗੱਲ ਕੋਈ ਐਡੀ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ। ਬੱਚਿਆਂ ਦੀ ਲੜਾਈ ਹੈ ਭਾਈ, ਕੋਈ ਗੱਲ ਨਹੀਂ ਬਾਤ, ਮੈਨੂੰ ਆਪ ਨਹੀਂ ਪਤਾ, ਮੈਂ ਤੇ ਹੁਣੇ ਆਇਆ। ਉਹ ਆਪਾਂ ਖੜੇ, ਮੈਂ ਤੇ ਮੰਮੀ।
ਥੱਲੇ ਆ ਜਾਓ ਭਾਜੀ, ਥੱਲੇ ਆ ਕੇ ਦੱਸੋ ਨਾ ਕੀ ਗੱਲ ਹੋਈ।